ਸੈਂਟਰ ਨਾ ਪੇਚਾ ਪੈ ਗਿਆ ਫੇਰ ਇੱਕ ਵਾਰੀ, MSP ਕਰਾਉਣੀ ਤੈਨੂੰ ਯਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ।
ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ 22ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ, ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਸਮਰਥਨ ਦੇਣ ਦੇ ਲਈ ਜਿੱਥੇ ਵੱਖ-ਵੱਖ ਰਾਜਨੀਤਿਕ ਚਿਹਰੇ ਪਹੁੰਚ ਰਹੇ ਨੇ ਜਾਂ ਧਾਰਮਿਕ ਸ਼ਖਸੀਅਤਾਂ ਪਹੁੰਚ ਰਹੀਆਂ ਨੇ, ਤਾਂ ਉੱਥੇ PANJABI ਗਾਇਕੀ ਦੇ ਚਿਹਰੇ ਵੀ ਪਹੁੰਚ ਰਹੇ ਨੇ। ਰੇਸ਼ਮ ਸਿੰਘ ਅਨਮੋਲ, ਰੇਸ਼ਮ ਸਿੰਘ ਅਨਮੋਲ ਉਹ ਚਿਹਰਾ ਜਿਹੜੇ ਜਦੋਂ ਸੰਘਰਸ਼ ਹੋਇਆ ਸੀ ਤਾਂ ਉਸ ਵੇਲੇ ਵੀ ਸਭ ਤੋਂ ਪਹਿਲਾਂ ਮੋਰਚੇ ਤੇ ਪਹੁੰਚਣ ਵਾਲੇ ਇਹੀ ਨੌਜਵਾਨ ਗਾਇਕ ਰੇਸ਼ਮ ਸਿੰਘ ਅਨਮੋਲ ਸੀ। ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਮਿਲ ਕੇ ਆਏ ਨੇ। ਰੇਸ਼ਮ, ਤੁਸੀਂ ਪਹਿਲਾਂ ਵੀ ਸਭ ਤੋਂ ਪਹਿਲਾਂ ਪਹੁੰਚੇ ਸੀ, ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਮਿਲ ਕੇ ਆਏ ਹੋ। ਪਹਿਲਾਂ ਤਾਂ ਇਹ ਦੱਸੋ ਕਿ ਭਾਵਨਾ ਮਨ ਦੇ ਵਿੱਚ ਕੀ ਆਈ, ਕਿਉਂਕਿ ਉਦੋਂ ਤੁਹਾਨੂੰ ਨੋਟਿਸ ਵੀ ਆ ਗਿਆ ਸੀ ਸ਼ਾਇਦ ਇੱਕ ਏਜੰਸੀ ਦਾ, ਤਾਂ ਅੱਜ ਜਦੋਂ ਮਿਲਣ ਗਏ ਭਾਵਨਾ ਕੀ ਸੀ ਔਰ ਡੱਲੇਵਾਲ ਸਾਹਿਬ ਦੇ ਨਾਲ ਕੀ ਗੱਲਬਾਤ ਹੋਈ?
ਪਹਿਲਾਂ ਮੈਂ ਦੋ ਲਾਈਨਾਂ ਸਾਂਝੀਆਂ ਕਰਨੀਆਂ ਚਾਹੁੰਦਾ ਪਿੰਦਰ ਮਾਨ ਜੀ ਦੀਆਂ ਲਿਖੀਆਂ ਹੋਈਆਂ। ਸਾਡੇ ਸਾਗਰਾਂ ਨੂੰ ਖਾ ਗਏ ਗੰਦੇ ਨਾਲਿਆਂ ਦੇ ਪਾਣੀ, ਸ਼ੁਭਕਰਨ ਦੀ ਮੌਤ ਹਜੇ ਹੋਈ ਨਹੀਂ ਪੁਰਾਣੀ। ਜਿਉਂਦੇ ਜੀਆਂ ਨਾਲ ਖੜੋ ਨਾਲੇ ਹੱਕਾਂ ਦੇ ਲਈ ਲੜੋ, ਚਲੋ ਇਕੱਠੇ ਹੋ ਕੇ ਬਿੰਦਰਾ ਖਨੌਰੀ ਹਰ ਹਾਲ। ਬੈਠਾ ਧਰਨੇ ਤੇ ਯੋਧਾ ਸਾਡਾ ਬਾਪੂ ਡੱਲੇਵਾਲ, ਪਗੜੀ ਸੰਭਾਲ ਜੱਟਾ ਪਗੜੀ ਸੰਭਾਲ, ਖੇਤੀਬਾੜੀ ਜੇ ਰਹੂਗੀ ਰਹੂ ਦੇਸ਼ ਖੁਸ਼ਹਾਲ। ਪਗੜੀ ਸੰਭਾਲ ਜੱਟਾ ਪਗੜੀ ਸੰਭਾਲ, ਬੈਠਾ ਧਰਨੇ ਤੇ ਯੋਧਾ ਸਾਡਾ ਬਾਪੂ ਡੱਲੇਵਾਲ। ਇਹੀ ਭਾਵਨਾ, ਪੋਜ਼ਿਟਿਵਿਟੀ, ਚੜ੍ਹਦੀ ਕਲਾ। ਮੈਨੂੰ ਇੱਕ ਦਿਨ ਡਾਕਟਰ ਨੇ ਕਿਹਾ ਸੀ, ਮੈਂ ਕਿਹਾ ਮੈਂ ਆਪਣਾ weight lose ਕਰਨਾ, ਕਹਿੰਦਾ ਇੰਟਰਮੀਡੀਏਟ ਫਾਸਟਿੰਗ ਕਰ ਸਕਦਾ ਤੂੰ? ਮੈਂ ਕਿਹਾ ਉਹ ਕੀ ਹੁੰਦੀ ਹੈ? ਕਹਿੰਦਾ ਵੀ ਦਿਨ ਦੇ ਵਿੱਚ ਨਾ ਤੂੰ ਵੀ 4 ਘੰਟੇ 'ਚ ਜੋ ਖਾਣਾ ਖਾ ਲੈ ਜਾਂ 5 'ਚ, ਵੀ ਉਸ ਤੋਂ ਬਾਅਦ ਫਾਸਟ ਰੱਖਣਾ। ਮਤਲਬ ਮੈਂ ਕਰ ਨਹੀਂ ਪਾਇਆ ਉਹਨੂੰ, ਪਰ ਕਮਾਲ ਦੀ ਗੱਲ ਹੈ ਇੰਨੀ ਏਜ ਦੇ ਵਿੱਚ ਵੀ ਅੱਜ 22 ਦਿਨ ਹੋ ਗਏ ਹੈ ਨਾ, ਉਤੋਂ ਬਿਮਾਰ ਵੀ ਨੇ, ਉਹਨਾਂ ਦਾ ਸਿਦਕ, ਉਹਨਾਂ ਦਾ ਸਿਰੜ, ਮੇਰਾ ਸਿਰ ਝੁਕਦਾ, ਮੈਂ ਸਜਦਾ ਕਰਕੇ ਆਇਆ। ਜੋ ਚੜ੍ਹਦੀ ਕਲਾ, ਜੋ ਪੋਜ਼ਿਟਿਵਿਟੀ, ਜੋ ਜਾਹੋ ਜਲਾਲ ਉਹਨਾਂ ਦੇ ਚਿਹਰੇ ਤੇ ਸੀਗਾ, ਜਿੱਦਾਂ ਕੋਈ ਸਪੈਸ਼ਲ ਬਲੈਸਿੰਗ ਹੁੰਦੀ ਹੈ ਸੱਚੇ ਪਾਤਸ਼ਾਹ ਦੀ।
ਅੱਛਾ ਰੇਸ਼ਮ, ਤਾਂ ਤੁਸੀਂ ਇੱਕ ਨੌਜਵਾਨ ਵੀ ਹੋ, ਖੁਦ ਖੇਤੀ ਵੀ ਕਰਦੇ ਹੋ, ਤੁਸੀਂ ਖੇਤੀ ਨਾਲ ਵੀ ਜੁੜੇ ਹੋਏ ਹੋ। ਜ਼ਿਹਨ ਦੇ ਵਿੱਚ ਉਦੋਂ ਕੀ ਚੀਜ਼ਾਂ ਚੱਲਦੀਆਂ ਕਿ ਕਈ ਲੋਕ ਚਾਹੇ ਡੱਲੇਵਾਲ ਨੂੰ ਲੈ ਕੇ ਸਵਾਲ ਵੀ ਚੁੱਕਦੇ ਹੋਣ, ਪਰ ਕਈ ਲੋਕ ਇਹ ਵੀ ਕਹਿੰਦੇ ਆ ਕਿ ਡੱਲੇਵਾਲ ਨੇ ਇਕੱਲੇ ਨੇ MSP ਨਹੀਂ ਲੈਣੀ, ਸਾਰਿਆਂ ਨੇ ਲੈਣੀ ਹੈ। ਤਾਂ ਰੇਸ਼ਮ ਅਨਮੋਲ ਵੀ ਉਹਨਾਂ ਕਿਸਾਨਾਂ ਦੇ ਵਿੱਚੋਂ ਇੱਕ ਹੈ। ਜਦੋਂ ਦੂਜੇ ਕਿਸਾਨਾਂ ਦੇ ਮਸਲੇ ਤੇ ਕੋਈ ਇੱਕ ਕਿਸਾਨ ਆਗੂ ਏਦਾਂ ਮਰਨ ਵਰਤ ਤੇ ਬੈਠ ਜੇ, ਉਹਦਾ